ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਦੀ ਇੱਕਦਮ ਸਿਹਤ ਵਿਗੜ ਗਈ ਜਦੋਂ ਅੱਜ ਅ, Khanauriborder ਦੇ ਉੱਪਰ ਕਿਸਾਨਾਂ ਦੀ ਮਹਾਪੰਚਾਇਤ ਚੱਲ ਰਹੀ ਹੈ। ਉਸ ਦੌਰਾਨ ਅ, ਜਦੋਂ ਸਿਹਤ ਵਿਗੜ ਗਈ ਤਾਂ ਉਹਨਾਂ ਨੂੰ ਅ, ਰਜਿੰਦਰਾ ਹਸਪਤਾਲ ਰੈਫਰ ਕੀਤਾ ਗਿਆ। ਤਾਂ ਰਜਿੰਦਰਾ ਹਸਪਤਾਲ ਦੇ ਵਿੱਚ ਬਲਦੇਵ ਸਿੰਘ ਸਿਰਸਾ ਨੂੰ ਲਿਆਇਆ ਗਿਆ। ਉਹਨਾਂ ਦੇ ਨਾਲ ਕੁਝ ਆਗੂ ਅ, ਕਿਸਾਨ ਆਗੂ ਮੌਜੂਦ ਨੇ ਔਰ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਡਾਕਟਰਾਂ ਦੀ ਟੀਮ ਇਸ ਵਕਤ ਬਲਦੇਵ ਸਿੰਘ ਸਿਰਸਾ ਦਾ ਇਲਾਜ ਕਰ ਰਹੀ ਹੈ ਔਰ ਇਹ ਅ, ਟੈਸਟ ਜਿਹੜੇ ਨੇ ਉਹ ਕਿਤੇ ਨਾ ਕਿਤੇ ਬਲਦੇਵ ਸਿੰਘ ਸਿਰਸਾ ਦੇ ਕੀਤੇ ਜਾ ਰਹੇ ਨੇ ਔਰ ਰਜਿੰਦਰਾ ਹਸਪਤਾਲ ਦੇ ਸਪੈਸ਼ਲਿਸਟ ਵਾਰਡ ਦੇ ਵਿੱਚ ਰੱਖਿਆ ਗਿਆ, ਜਿੱਥੇ ਗੁਰੂ ਨਾਨਕ ਦੇਵ ਅ, ਇਹ ਸਪੈਸ਼ਲਿਸਟ ਵਾਰਡ ਹੈ, ਉਸ ਦੇ ਵਿੱਚ ਰੱਖਿਆ ਗਿਆ ਔਰ ਉਹਨਾਂ ਦੇ ਤਮਾਮ ਇਲਾਜ ਕਰਾਇਆ ਜਾ ਰਿਹਾ। ਹੁਣ ਵੇਖਣਾ ਹੋਵੇਗਾ ਕਿ ਕੀ ਕੁਝ ਜਿਹੜੀ ਬਿਮਾਰੀ ਹੈ, ਕਿਉਂਕਿ ਬਲਦੇਵ ਸਿੰਘ ਸਿਰਸਾ ਦੀ ਉਮਰ ਜਿਹੜੀ ਆ ਉਹ ਕਿਤੇ ਨਾ ਕਿਤੇ ਅ, ਜਿਹੜੀ ਹੁਣ ਵੱਧ ਹੋ ਚੁੱਕੀ ਹੈ, ਜਿਸ ਦੇ ਕਰਕੇ ਹੋਰ ਵੀ ਬਿਮਾਰੀਆਂ ਕਿਤੇ ਨਾ ਕਿਤੇ ਬਲਦੇਵ ਸਿੰਘ ਸਿਰਸਾ ਦੀ ਅ, ਤਮਾਮ ਜਾਂਚ ਜਿਹੜੀ ਉਹ ਕਿਤੇ ਨਾ ਕਿਤੇ ਕੀਤੀ ਜਾ ਰਹੀ ਹੈ।
ਅਚਾਨਕ ਇਹਨਾਂ ਦੇ ਦਰਦ ਆਈ ਹੈ ਛਾਤੀ 'ਚ ਤੇ ਨਾਲ ਹੀ ਇਹਨਾਂ ਦਾ ਜਿਹੜਾ ਥੱਲੇ ਵਾਲਾ ਹਿੱਸਾ ਹੈ, ਪੇਟ ਤੋਂ ਥੱਲੇ, ਉਹ ਸੁੰਨ ਹੋ ਗਿਆ, ਜਿੱਥੇ ਜਿਹੜੀ ਡਾਕਟਰਾਂ ਦੀ ਟੀਮ ਹੈ ਉੱਥੇ ਬੈਠੀ ਹੈ। ਉਹਨਾਂ ਨੇ ਚੈੱਕਅਪ ਕੀਤਾ ਹੈ। ਉਹਨਾਂ ਨੇ ਕਿਹਾ ਵੀ ਇਹਨਾਂ ਦੇ ਪ੍ਰੋਬਲਮ ਆਈ ਹੈ ਕਿ ਬਲੌਕੇਜ ਆਈ ਹੈ। ਉਹਨਾਂ ਨੇ ਉੱਥੋਂ ਆਪਣਾ ਟ੍ਰੀਟਮੈਂਟ ਕੀਤਾ ਹੈ, ਜਿਹਦੇ ਤੋਂ ਕੋਈ ਫਰਕ ਨਹੀਂ ਜ਼ਿਆਦਾ ਲੱਗਾ। ਉਹਨਾਂ ਨੇ ਉਸੇ ਮੌਕੇ ਹੀ ਉਹਨਾਂ ਨੇ ਰੈਫਰ ਕੀਤਾ ਉਹਨਾਂ ਨੇ ਰਜ- ਰਜਿੰਦਰਾ ਹਸਪੀਟਲ 'ਚ।
ਕਿੰਨੇ ਵਜੇ ਦਰਦ ਉੱਠਿਆ ਸੀ ਇਹਨਾਂ?
ਇਹ ਤਕਰੀਬਨ ਹੁਣ ਤੋਂ ਡੇਢ ਘੰਟਾ ਪਹਿ- ਡੇਢ ਘੰਟਾ ਪਹਿਲਾਂ।
ਤੇ ਪਹਿਲਾਂ ਵੀ ਇਹ ਸ਼ਿਕਾਇਤ ਸੀ ਨਾ?
ਹਾਂ, ਅੱਜ ਤੋਂ ਕੋਈ ਵੀਹ ਕੁ ਦਿਨ ਪਹਿਲਾਂ ਇਹ ਸ਼ਿਕਾਇਤ ਆਈ ਸੀ, ਜਿਹਦੀ ਇਹਨਾਂ ਦਾ ਦਵਾਈ ਚੱਲ ਰਹੀ ਸੀ, ਪਰ ਅਚਾਨਕ ਅੱਜ ਦਰਦ ਜਿਹੜੀ ਆ, ਉਸ ਦਿਨ ਤੋਂ ਲੈ ਕੇ ਬਾਅਦ ਚ ਠੀਕ ਰਹੇ ਨੇ, ਅੱਜ ਅਚਾਨਕ ਜਿਹੜੀ ਦਰਦ ਆਈ ਹੈ ਉਹਦੇ ਤੇ ਰਜਿੰਦਰਾ ਹਸਪੀਟਲ ਇਹਨਾਂ ਨੂੰ ਐਡਮਿਟ ਕੀਤਾ ਹੈ, ਜਿੱਥੇ ਅਸੀਂ ਲੈ ਕੇ ਆਏ ਹਾਂ। ਉਹ ਡਾਕਟਰਾਂ ਦੀ ਟੀਮ ਜਿਹੜੀ ਆ ਉਹਨਾਂ ਦਾ ਚੈੱਕਅਪ ਕਰਨ ਲੱਗੀ ਹੈ ਕਿ ਦੇਖੋ ਕਿਵੇਂ ਦਾ ਚੈੱਕਅਪ ਕਰਦੀ ਆ ਉਹ, ਸਰਕਾਰ ਦੀ ਕੀ ਇਹ ਕਰਦੀ ਹੈ, ਕਿਵੇਂ ਕਰਦੇ ਆ। ਡਾਕਟਰ ਸਾਹਿਬ ਤਾਂ ਦੌੜ ਭੱਜ ਕਰ ਰਹੇ ਨੇ।
ਸਰਸਾ ਸਾਹਿਬ ਨੂੰ ਹੁਣ ਐਮਰਜੈਂਸੀ ਵਾਰਡ ਨੰਬਰ ਇੱਕ ਚ ਲਿਆਂਦਾ ਗਿਆ ਇੱਥੇ ਰਜਿੰਦਰਾ ਹਸਪੀਟਲ। ਹਾਲਤ ਉਹਨਾਂ ਦੀ ਸਥਿਰ ਹੈ। ਇੱਕ ਵਾਰ ਦੁਬਾਰਾ ਫਿਰ ਡਿਊਟੀ ਡਾਕਟਰ ਸਾਹਿਬ ਨੇ ਜਿਹੜੀ ਈ ਸੀ ਜੀ ਕੀਤੀ ਹੈ, ਹੁਣ ਉਪਚਾਰ ਅਧੀਨ ਨੇ, ਅੰਡਰ ਆਬਜ਼ਰਵੇਸ਼ਨ ਨੇ। ਹਲਾ ਹਾਲਤ ਠੀਕ ਹੈ ਉਹਨਾਂ ਦੀ, ਸਥਿਰ ਹਾਲਤ ਹੈ ਜੀ।
ਕੀ ਲੱਗਦਾ, heartAttack ਵਗੈਰਾ?
ਮਾਈਲਡ heartAttack ਲੱਗ ਰਿਹਾ, ਬਾਕੀ ਤਾਂ ਹੁਣ ਡਾਕਟਰ ਸਾਹਿਬ ਦੱਸਣਗੇ।
ਹਾਲਾਂਕਿ ਅ, ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਇਹ ਕਿਹਾ ਕਿ ਹਲੇ ਅ, ਜਿਹੜੀ ਉਹਨਾਂ ਦੀ ਸਿਹਤ ਸਟੇਬਲ ਹੈ, ਅ, ਕਿਤੇ ਨਾ ਕਿਤੇ ਠੀਕ ਨੇ, ਲੇਕਿਨ ਫਿਰ ਵੀ ਅ, ਜਾਂਚ ਜਿਹੜੀ ਹੈ ਕਿਤੇ ਨਾ ਕਿਤੇ ਪੂਰੀ ਡਾਕਟਰਾਂ ਦੀ ਟੀਮ ਕਰ ਰਹੀ ਹੈ। ਉਹ ਹੁਣ ਅ, ਜਿਹੜਾ ਅ, ਡਾਕਟਰਾਂ ਦੀ ਆਬਜ਼ਰਵੇਸ਼ਨ ਦੇ ਵਿੱਚ ਅ, ਜਿਹੜਾ ਬਲਦੇਵ ਸਿੰਘ ਸਿਰਸਾ ਨੂੰ ਰੱਖਿਆ ਗਿਆ, ਕੁਝ ਕਿਸਾਨ ਅ, ਕਿਸਾਨ ਆਗੂ ਜਿਹੜੇ ਉਹਨਾਂ ਦੇ ਨਾਲ ਕਿਤੇ ਨਾ ਕਿਤੇ ਮੌਜੂਦ ਨੇ ਔਰ ਤਮਾਮ ਮੈਡੀਸਿਨ ਜਿਹੜਾ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਲਗਾਈ ਜਾ ਰਹੀ ਹੈਗੀ ਔਰ ਪੂਰੀ ਬਣਦੀ ਅ, ਜਿਹੜਾ ਇਲਾਜ ਹੈ ਉਹ ਉਹ ਕੀਤਾ ਜਾ ਰਿਹਾ ਹੈਗਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਬਰ ਸਿੰਘ, PTC News, ਪਟਿਆਲਾ।